ਵਿਰਾਸਤ ਚੈਨਲ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਕਦੀ ਨਾ ਭੁੱਲਿਓ ਫਰਵਰੀ ਦਾ ਮਹੀਨਾ। ਫਰਵਰੀ ਦਾ ਮਹੀਨਾ ਐਂਗਲੋ ਸਿੱਖ ਵਾਰ ਦਾ ਮਹੀਨਾ, ਉਹ ਮਹੀਨਾ ਜਦੋਂ ਸਭਰਾਵਾਂ ਦੀ ਜੰਗ ਜਿਹੜੀ ਹੈ ਉਹ ਲੜੀ ਗਈ ਔਰ ਉਹ 10 ਫਰਵਰੀ 1846 ਦੀ ਉਹ ਜੰਗ ਦਾ ਮੈਦਾਨ, ਜਿਹਦੇ ਵਿੱਚ ਕਿ ਸਾਡੇ ਸਿੱਖ ਰਾਜ ਦੇ ਜਰਨੈਲ ਲਾਲ ਸਿੰਘ ਤੇ ਤੇਜ ਸਿੰਘ ਬ੍ਰਿਟਿਸ਼ ਕੰਪਨੀ ਦੇ ਹੱਥੋਂ ਵਿਕੇ ਪਏ ਸਨ। ਲੇਕਿਨ ਫਿਰ ਵੀ ਇੰਨਾ ਪਤਾ ਹੋਣ ਦੇ ਬਾਵਜੂਦ ਵੀ ਉਹ ਸਿੱਖ ਜਰਨੈਲ, ਮਰਜੀਵੜਾ ਬੁੱਢਾ ਜਰਨੈਲ ਸ਼ਾਮ ਸਿੰਘ ਅਟਾਰੀਵਾਲਾ, ਉਹਨੇ ਵੀ ਆਪਣੀ ਵਿਉਂਤਬੰਦੀ ਕਾਇਮ ਕੀਤੀ ਹੋਈ ਸੀ। ਉਹਨੂੰ ਪਤਾ ਸੀ ਕਿ ਜਿਹੜਾ ਬਰੂਦ ਹੈ, ਬਰੂਦ ਦੇ ਵਿੱਚ ਸਰ੍ਹੋਂ ਦੇ ਬੀਜ ਜ਼ਿਆਦਾ ਪਏ ਨੇ ਤੇ ਬਰੂਦ ਘੱਟ ਭਰਿਆ ਹੈ, ਤੇ ਉਹਨੇ ਫਿਰ ਵੀ ਇਸ ਜੰਗ ਨੂੰ ਲੜਨ ਦੇ ਵਿੱਚ ਆਪਣੀ ਸਟ੍ਰੈਟਜੀ ਨਾਲ ਦੇ ਨਾਲ ਬਣਾ ਕੇ ਰੱਖੀ ਸੀ। ਉਹ ਮਰਜੀਵੜਾ ਜਰਨੈਲ ਜਿਹਨੇ ਕਿ ਆਪ ਉਸ ਸਮੇਂ ਸਤਲੁਜ ਕ੍ਰਾਸ ਕਰਕੇ ਤੇ ਬ੍ਰਿਟਿਸ਼ ਕੈਂਪ ਦੇ ਉੱਤੇ ਵੀ ਹਮਲਾ ਬੋਲ ਦਿੱਤਾ ਔਰ ਸਾਰੀ ਬ੍ਰਿਟਿਸ਼ ਦੀ ਜਿਹੜੀ ਸਟ੍ਰੈਟਜੀ ਸੀ ਉਹਨੂੰ ਨੇਸਤੋ ਨਾਬੂਦ ਕਰਦਾ ਹੋਇਆ ਆਪ ਸ਼ਹਾਦਤ ਦਾ ਜਾਮ ਪੀ ਗਿਆ। ਮੈਂ ਦੋਸਤੋ ਪੜ੍ਹ ਰਿਹਾ ਸੀ ਇੱਕ ਬ੍ਰਿਟਿਸ਼ ਲੇਖਕ ਦੀ ਕਿਤਾਬ, ਗ੍ਰਿਫਨ ਹੋਏ ਨੇ ਗ੍ਰਿਫਨ, ਮੈਂ ਉਹਨਾਂ ਦੀ ਕਿਤਾਬ ਨੂੰ ਪੜ੍ਹ ਰਿਹਾ ਸੀ। ਉਹ ਇੱਕ ਬ੍ਰਿਟਿਸ਼ ਰਾਈਟਰ, ਉਹ ਲਿਖਦਾ ਹੈ ਕਿ ਉਹ ਸਿੱਖ ਜਰਨੈਲ ਨੇ ਥੋੜ੍ਹੀ ਜਿਹੀ ਕਾਹਲੀ ਕੀਤੀ ਔਰ ਅਗਰ ਉਹ ਆਪਣੇ ਆਪ ਨੂੰ ਬਚਾ ਜਾਂਦਾ ਤੇ ਉਹ ਸਿੱਖ ਰਾਜ ਦੀ ਹੋਂਦ ਨੂੰ ਕਾਇਮ ਰੱਖਦਾ। ਪਰ ਮੈਂ ਗ੍ਰਿਫਨ ਸਾਹਿਬ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ, ਸਿੱਖ ਆਪਣੇ ਕੌਲ ਦੇ ਪੱਕੇ ਨੇ। ਉਹ ਬੁੱਢਾ ਜਰਨੈਲ ਕੌਲ ਦਾ ਪੱਕਾ ਸੀ, ਉਹਨੂੰ ਪਤਾ ਸੀ, ਉਹਨੇ ਕੌਲ ਕੀਤਾ ਸੀ ਕਿ ਮੈਂ ਆਪਣੇ ਘਰ, ਉਹਨੇ ਸੁਨੇਹਾ ਭੇਜਿਆ ਸੀ ਕਿ ਮੈਂ ਜੇ ਆਵਾਂਗਾ ਤੇ ਜਿੱਤ ਕੇ ਘਰ ਵਾਪਸ ਆਵਾਂਗਾ, ਮੈਂ ਇੱਦਾਂ ਨਹੀਂ ਆਵਾਂਗਾ। ਤੇ ਉਹ ਜਿੱਤ ਦੀ ਆਖਰੀ ਲੜਾਈ ਉਹਨੇ ਆਖਰੀ ਦਮ ਤੱਕ ਲੜੀ ਔਰ ਉਹਨੇ ਆਪਣੀ ਜਿੱਤ ਨੂੰ ਪ੍ਰਾਪਤ ਕਰਨ ਲਈ ਉਹ ਕੁਛ ਹੀ ਦੂਰ ਰਹਿ ਗਿਆ ਸੀ ਗ੍ਰਿਫਨ ਸਾਹਿਬ, ਨਹੀਂ ਤੇ ਇਤਿਹਾਸ ਹੀ ਪਲਟਿਆ ਹੁੰਦਾ। ਔਰ ਦੂਜੀ ਗੱਲ ਗ੍ਰਿਫਨ ਸਾਹਿਬ, ਜੇ ਉਹ ਉਸ ਜੰਗ ਦੇ ਵਿੱਚ ਸ਼ਹੀਦ ਵੀ ਹੋਇਆ ਨਾ, ਤੇ ਉਸ ਸ਼ਹਾਦਤ ਤੋਂ ਕੌਮ ਨੂੰ ਪਤਾ ਚੱਲਿਆ ਕਿ ਲਾਲ ਸਿੰਘ ਤੇ ਤੇਜ ਸਿੰਘ ਤੁਹਾਡੇ ਹੱਥੋਂ ਵਿਕੇ ਹੋਏ ਸੀ। ਬ੍ਰਿਟਿਸ਼ ਜਿਹੜੇ ਜਰਨੈਲ, ਬ੍ਰਿਟਿਸ਼ ਕੌਮ, ਬ੍ਰਿਟਿਸ਼ ਜਿਹੜੇ ਈਸਟ ਇੰਡੀਆ ਕੰਪਨੀ ਹੈ, ਉਹਦੇ ਹੱਥੋਂ ਵਿਕੇ ਹੋਏ ਸਨ। ਤੇ ਤੁਸੀਂ ਇਹ ਦੇਖੋ, ਉਹਨੇ ਪ੍ਰੂਵ ਕਰਤਾ ਕਿ ਲਾਲ ਸਿੰਘ ਤੇਜ ਸਿੰਘ ਵਿਕੇ ਹੋਏ ਸੀ ਤੇ ਮੈਂ ਹੱਕ 'ਚ ਖੜ੍ਹਾ ਸੀ। ਇਹੀਓ ਨਤੀਜਾ ਸੀ ਗ੍ਰਿਫਨ ਸਰ, ਜੇ ਅਸੀਂ 97 ਸਾਲਾਂ ਦੇ ਵਿੱਚ ਆਜ਼ਾਦੀ ਵਾਪਸ ਲਈ ਤੁਹਾਡੇ ਕੋਲ, ਅਸੀਂ ਸਭ ਨਾਲੋਂ ਜ਼ਿਆਦਾ ਘੱਟ ਗੁਲਾਮ ਰਹੇ ਹਾਂ। ਗ੍ਰਿਫਨ ਸਰ, ਅਸੀਂ ਤੇ ਆਜ਼ਾਦੀ ਉਸ ਦਿਨ ਹੀ ਲੈ ਲਈ ਸੀ ਜਿਸ ਦਿਨ ਅਸੀਂ SGPC ਜਿੱਤ ਲਈ ਸੀ ਤੁਹਾਡੇ ਕੋਲ। ਤੇ ਮੈਂ ਹਮੇਸ਼ਾ ਕਹਿੰਦਾ ਹਾਂ ਆਪਣੇ ਬੱਚਿਆਂ ਨੂੰ ਇਸ ਮਾਣ ਮੱਤੇ ਇਤਿਹਾਸ ਨਾਲ ਜ਼ਰੂਰ ਜਾਣੂ ਕਰਾਓ। ਇਹ ਇਤਿਹਾਸ ਹੈ ਸਾਡਾ, ਜਿੰਨਾ ਕਿ ਸਾਡੇ ਪੰਜਾਬੀਆਂ ਦੀ ਆਨ ਬਾਨ ਤੇ ਸ਼ਾਨ ਹੈਗੀ ਹੈ। ਇਸ ਇਤਿਹਾਸ ਨੂੰ ਜਨ ਜਨ ਤੱਕ ਪਹੁੰਚਾਓ, ਬੜੀ ਲੋੜ ਹੈ ਇਸ ਚੀਜ਼ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।